ਆਪਣੀ ਸ਼ਾਨਦਾਰ ਅਦਾਕਾਰੀ ਅਤੇ ਜ਼ਬਰਦਸਤ ਡਾਇਲੌਗ ਡਿਲੀਵਰੀ ਲਈ ਜਾਣੇ ਜਾਂਦੇ ਬਾਲੀਵੁੱਡ ਦੇ ਦਮਦਾਰ ਅਦਾਕਾਰ ਜੈਦੀਪ ਅਲਾਵਤ ਇਸ ਸਮੇਂ ਆਪਣੀ ਜ਼ਿੰਦਗੀ ਦੇ ਸਭ ਤੋਂ ਮੁਸ਼ਕਿਲ ਦੌਰ ਚੋਂ ਗੁਜ਼ਰ ਰਹੇ ਨੇ। ਉਮਰ ਨਾਲ ਜੁੜੀਆਂ ਬਿਮਾਰੀਆਂ ਤੋਂ ਪੀੜਿਤ ਜੈਦੀਪ ਅਲਾਵਤ ਦੇ ਪਿਤਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਮੁੰਬਈ ਦੇ ਵਿੱਚ ਇਲਾਜ ਦੇ ਦੌਰਾਨ ਉਹਨਾਂ ਦੀ ਮੌਤ ਹੋ ਗਈ ਹੈ। ਜੈਦੀਪ ਇਸ ਸਮੇਂ ਆਪਣੀ most awaited web series Paatal Lok ਦੋ ਦੀ ਪ੍ਰੋਮੋਸ਼ਨਸ ਦੇ ਵਿੱਚ ਰੁੱਝੇ ਹੋਏ ਸੀ, ਜੋ ਸਤਾਰਾਂ ਜਨਵਰੀ ਨੂੰ ਸਟ੍ਰੀਮ ਹੋਣ ਜਾ ਰਹੀ ਹੈ। ਪਰ ਜਿਵੇਂ ਹੀ ਉਹਨਾਂ ਨੂੰ ਇਸ ਗੱਲ ਦੀ ਖਬਰ ਲੱਗੀ ਕਿ ਉਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ ਹੈ, ਤਾਂ ਉਹ ਸਭ ਕੁਝ ਛੱਡ ਕੇ ਮੁੰਬਈ ਤੋਂ ਸਿੱਧੀ ਫਲਾਈਟ ਲੈ ਕੇ ਦਿੱਲੀ ਦੇ ਲਈ ਰਵਾਨਾ ਹੋ ਗਏ। ਉਹਨਾਂ ਨੂੰ ਦਿੱਲੀ ਏਅਰਪੋਰਟ ਤੋਂ ਬਾਹਰ ਆਉਂਦਿਆਂ, ਜਲਦਬਾਜ਼ੀ ਦੇ ਵਿੱਚ ਬਾਹਰ ਆਉਂਦਿਆਂ ਦੇਖਿਆ ਗਿਆ ਸੀ। ਇੱਥੇ ਆਪਣੇ ਪਿਤਾ ਨੂੰ ਗਵਾਉਣ ਦਾ ਡੂੰਘਾ ਦਰਦ ਉਹਨਾਂ ਦੇ ਚਿਹਰੇ ਤੇ ਸਾਫ਼ ਝਲਕ ਰਿਹਾ ਸੀ। ਉੱਥੋਂ ਉਹ ਸਿੱਧਾ ਆਪਣੇ ਪਿੰਡ ਖਰਕੜਾ ਲਈ ਰਵਾਨਾ ਹੋ ਗਏ। ਜੈਦੀਪ ਆਪਣੇ ਪਿਤਾ ਦੇ ਬਹੁਤ ਕਲੋਜ਼ ਸੀ। ਇਸ ਗੱਲ ਦਾ ਜ਼ਿਕਰ ਉਹ ਆਪਣੇ ਕਈ ਇੰਟਰਵਿਊਜ਼ ਦੇ ਵਿੱਚ ਵੀ ਕਰ ਚੁੱਕੇ ਨੇ। ਦੱਸ ਦਈਏ ਕਿ ਜੈਦੀਪ ਅਲਾਵਤ ਦੇ ਕਾਮਯਾਬ ਕਰੀਅਰ ਦੇ ਪਿੱਛੇ ਅਦਾਕਾਰ ਦੇ ਪਿਤਾ ਦੀ ਇੱਕ ਬਹੁਤ ਵੱਡੀ ਭੂਮਿਕਾ ਰਹੀ ਹੈ। ਜੈਦੀਪ ਅਲਾਵਤ ਦੇ ਪਿਤਾ ਸਵਰਗੀ ਦਇਆਨੰਦ ਅਲਾਵਤ ਦਾ ਅੰਤਿਮ ਸੰਸਕਾਰ ਹਰਿਆਣਾ ਦੇ ਵਿੱਚ ਉਹਨਾਂ ਦੇ ਹੋਮ ਟਾਊਨ ਦੇ ਵਿੱਚ ਹੋਵੇਗਾ।